ਵੀਰੇ, ਸਾਰੇ ਠੀਕ ਹੋਵੋਗੇ? ਤੇ ਆਪਾਂ ਗੱਲ ਵੀਰੇ ਆ ਮਹਿੰਗਾ ਸਿੱਧੂ ਦੀ ਕਰਦੇ ਆ, ਜਿਹੜਾ ਬੰਦਾ ਮੁੰਡਾ ਬਹੁਤ ਵਧੀਆ ਕੰਮ ਕਰ ਰਿਹਾ ਹੈਗਾ ਹਨਾ, ਭਾਨਾ ਸਿੱਧੂ ਨਾਲ ਰਲ ਕੇ। ਇਹ ਏਜੰਟ ਮਾਫੀਆ ਦੇ ਤੋਂ ਪੈਸੇ ਦਵਾਉਂਦੇ ਆ ਜਿਨ੍ਹਾਂ ਦੇ ਪੈਸੇ ਦੱਬਦੇ ਆ। ਇੱਕ ਤਾਂ ਇਹ ਪੈਸੇ ਦੱਬਦੇ ਆ, ਉੱਤੋਂ ਗੁੰਡਾਗਰਦੀ ਕਰਦੇ ਆ, ਠੀਕ ਹੈ। ਉੱਤੋਂ ਆਖਣੇ ਤੁਸੀਂ ਕਾਹਦੇ ਪੈਸੇ ਲੈਣੇ ਆ, ਨਹੀਂ ਤਾਂ ਪੈਸੇ ਦੱਬ ਰੱਖੇ, ਉੱਤੋਂ ਗੁੰਡਾਗਰਦੀ ਵੀ ਦਿਖਾਉਂਦੇ ਆ। ਤੁਸੀਂ ਆਹ ਦੇਖੋ, ਵੀਡੀਓ ਲਾਉਣਾ, ਕਲਿੱਪ ਲਾਉਣਾ ਮੈਂ, ਤੁਸੀਂ ਚੈੱਕ ਕਰੋ, ਠੀਕ ਹੈ ਵੀਰੇ।
ਬੰਦੂਕ ਕੱਢ ਕੇ ਲੈ ਗਈ, ਮਾਰ ਦੇ ਗੋਲੀ ਬਾਈ, ਗੋਲੀ ਮਾਰ ਦੇ, ਗੋਲੀ ਮਾਰ ਦੇ ਬਾਈ, ਮਾਰ ਦੇ ਬਾਈ ਗੋਲੀ, ਗੋਲੀ ਮਾਰ ਦੇ, ਗੋਲੀ ਮਾਰ ਦੋ, ਕੋਈ ਗੱਲ ਨਹੀਂ। ਨਹੀਂ ਰਫਲ ਲੈ ਆਣਾ ਬਾਈ ਕੱਢ ਕੇ, ਰਫਲ ਲੈ ਆਣਾ ਕੱਢ ਕੇ। ਨਹੀਂ, ਰਫਲ ਗੋਲੀ ਮਾਰਨੀ ਸਾਡੇ, ਅਸੀਂ ਪੈਸੇ ਮੰਗਣ ਆਏ ਆ, ਅਸੀਂ ਪੈਸੇ ਮੰਗਣੇ, ਗੋਲੀ ਮਾਰ ਦੇ, ਗੋਲੀ ਮਾਰ ਦੇ ਨਾ, ਗੋਲੀ ਮਾਰ ਦੇ।
ਰੋਜ਼ ਦੀ ਪਾਉਣਾ।
ਗੋਲੀ ਮਾਰ ਦੇ, ਬੰਦੂਕ ਮਾਰ ਦੇ ਬਾਈ।
ਬੰਦਿਆਂ ਨੂੰ ਗੱਲ ਕਰਨੀ, ਬੰਦਿਆਂ ਨੂੰ ਗੱਲ ਕਰਨੀ, ਬੰਦਿਆਂ ਇੱਕ ਮਿੰਟ, ਬੰਦਿਆਂ ਨੂੰ ਗੱਲ ਕਰਨੀ ਹੈ।
ਬਾਈ ਅਸੀਂ ਫੋਨ ਕਰੇ, ਮਿਹਨਤ ਕਰੀ, ਅੱਜ ਤਾਂ ਪੈਸੇ ਲੈਣੇ ਬਾਈ, ਗੱਲ ਤੇ ਨਾ ਕਰ ਸਾਨੂੰ ਕੱਢ ਦੇ, ਅੱਜ ਤਾਂ ਪੈਸੇ ਦੇ ਦੋ।
ਬੈਠ ਕੇ ਗੱਲ ਕਰਨੀ ਹੈ ਕਿ ਨਹੀਂ?
ਆ ਕੁੜੀ ਦੇ ਬਾਈ ਬੰਦ ਕਰ ਲੈ।
ਇੱਕ ਵਾਰੀ ਹੋਰ ਨਾ ਬੰਦ ਕਰ ਲੈ।
ਫੋਨ ਬਾਈ, ਫੋਨ
ਓ ਯਾਰ, ਚੁੱਪ ਕਰ ਜਾ ਇੱਕ ਮਿੰਟ। ਗੱਲ ਗੱਲ ਕਰਨੀ, ਗੱਲ ਕਰਨੀ,
ਅਸੀਂ ਮਿਹਨਤ ਮਿਹਨਤ ਕਰਨ ਆਏ ਅਸੀਂ ਬਾਈ, ਗੱਲ ਹੀ ਕਰਨ ਆਏ ਆ। ਤੁਸੀਂ ਯਾਰ ਬੰਦੂਕਾਂ ਕੱਢ ਲਈਆਂ, ਬੰਦੂਕਾਂ ਕਿਉਂ ਕੱਢੀਆਂ?
ਆ ਜਾ। ਗੱਲ ਕਰਨੀ ਆ, ਆ ਜਾ।
ਫੋਨ ਦੇ ਪਹਿਲਾਂ ਬਾਈ, ਫੋਨ ਦੇ ਵਿੱਚ, ਇਹਨੂੰ ਬੰਦ ਕਰ।
ਗੱਲ ਕਰਨੀ ਆ। ਮੈਨੂੰ ਮੈਨੂੰ ਇੱਕ ਵਾਰ, ਇੱਕ ਮਿੰਟ ਯਾਰ, ਨਹੀਂ ਜਾਣਾ ਫੋਨ। ਗੱਲ।